ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਅਸੀਂ ਜੋ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ ਜੀ, ਨਵੀਂ ਕਲੈਕਸ਼ਨ ਲੈ ਕੇ ਆਉਂਦੇ ਹਾਂ। ਤੇ ਅੱਜ ਤੁਸੀਂ ਮੇਰੇ ਵੀ ਸੂਟ ਵੇਅਰ ਕੀਤਾ ਦੇਖਿਆ ਹੋਣਾ, ਕਿਉਂਕਿ ਜਦੋਂ ਵੀ ਅਸੀਂ ਸੂਟ ਵੇਅਰ ਕਰਦੇ ਹਾਂ ਫਿਰ ਸਾਡੀਆਂ ਭੈਣਾਂ ਦੀ ਡਿਮਾਂਡ ਹੁੰਦੀ ਕਿ ਦੀਦੀ ਜੋ ਤੁਸੀਂ ਵੇਅਰ ਕੀਤਾ ਉਹੀ ਸਾਡੇ ਲਈ ਲੈ ਕੇ ਆਓ। ਤੇ ਅੱਜ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਜੀ ਪਸ਼ਮੀਨੇ ਦੇ ਉੱਪਰ। ਜਿਹੜਾ ਡਿਜ਼ਾਈਨ ਮੈਂ ਪਾਇਆ ਹੋਇਆ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਆਰਡਰ ਕਰ ਸਕਦੇ ਹੋ। ਤੇ ਪਲੀਜ਼ ਜੀ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਵੀਡੀਓ ਦੇ ਵਿੱਚ ਜੋ ਵੀ ਫੈਬਰਿਕ ਹੈ ਉਹਦੇ ਬਾਰੇ ਦੱਸਿਆ ਹੁੰਦਾ, ਜੋ ਪ੍ਰਾਈਸ ਨੇ ਉਹ ਵੀ ਮੈਂਸ਼ਨ ਕੀਤੇ ਹੁੰਦੇ ਨੇ। ਇਹ ਜਿਹੜੇ ਸੂਟ ਨੇ ਵਿਦ ਲਾਈਨਿੰਗ ਬਣਨਗੇ ਜਾਂ ਵਿਦਆਊਟ ਲਾਈਨਿੰਗ ਬਣਨਗੇ, ਇਹਦੇ ਬਾਰੇ ਸਾਰਾ ਦੱਸਿਆ ਹੁੰਦਾ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਫਸਟ ਸੂਟ ਤੋਂ। ਤੁਸੀਂ ਦੇਖ ਸਕਦੇ ਹੋ ਜਿਹੜਾ ਮੈਂ ਕਲਰ ਪਾਇਆ, ਇਹ ਕਲਰ ਨਹੀਂ ਮਿਲਣਾ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਇਹ ਕਲਰ ਨਹੀਂ ਅਵੇਲੇਬਲ। ਜਿਹੜੇ ਜਿਹੜੇ ਕਲਰ ਮੇਰੇ ਕੋਲ ਅਵੇਲੇਬਲ ਨੇ ਮੈਂ ਤੁਹਾਡੇ ਨਾਲ ਸ਼ੋਅ ਕਰਦੀ ਹਾਂ। ਤੇ ਲਓ ਜੀ, ਸਭ ਤੋਂ ਆਪਣਾ ਫਸਟ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ। ਲਓ ਜੀ, ਰੰਗ ਰਸੀਆ ਬ੍ਰਾਂਡ ਰਹੇਗਾ, ਮੈਚਿੰਗ ਸੂਟ ਰਹਿਣਗੇ ਪਸ਼ਮੀਨੇ ਦੇ ਉੱਪਰ। ਬਹੁਤ ਹੀ ਵਧੀਆ ਕਲੈਕਸ਼ਨ ਹੈ ਜੀ, ਤੁਸੀਂ ਫਟਾਫਟ ਆਪਣੇ ਲਈ ਆਰਡਰ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਨੇ ਇਹ ਜੀ। ਅਗਰ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ, ਫਿਰ ਨਾਲ ਤੁਹਾਨੂੰ ਅਸੀਂ ਦੁਪੱਟਾ ਵੀ ਰੈਡੀ ਕਰ ਦਾਂਗੇ। ਲਓ ਜੀ, ਫਸਟ ਪ੍ਰਿੰਟ ਚੈੱਕ ਕਰੋ। ਜੋ ਮੈਂ ਪ੍ਰਿੰਟ ਵੇਅਰ ਕੀਤਾ ਸੇਮ ਉਹੀ ਹੈ, ਬਸ ਕਲਰ ਚੇਂਜ ਹੈ ਜੀ। ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਹੀ ਪਿਆਰਾ। ਤੇ ਜਿਹੜੀ ਇਹਦੀ ਬਾਟਮ ਰਹੇਗੀ ਜੀ, ਸੈਲਫ ਪ੍ਰਿੰਟ ਦੀ ਰਹੇਗੀ, ਦੇਖ ਸਕਦੇ ਹੋ ਤੁਸੀਂ, ਰੰਗ ਰਸੀਆ ਬ੍ਰਾਂਡ ਰਹੇਗਾ। ਬਹੁਤ ਹੀ ਸੌਫਟ ਫੈਬਰਿਕ ਹੈ, ਪਸ਼ਮੀਨਾ ਫੈਬਰਿਕ ਹੈ। ਤੇ ਕਾਫੀ ਭੈਣਾਂ ਦੀ ਮੈਨੂੰ ਮੈਸੇਜ ਆਉਂਦੇ ਨੇ ਕਿ ਦੀਦੀ ਬੁਰ ਨਾ ਆਵੇ। ਨਹੀਂ ਜੀ, ਜੋ ਵੀ ਅਸੀਂ ਤੁਹਾਨੂੰ ਬ੍ਰਾਂਡ ਦੇ ਰਹੇ ਹਾਂ ਉਹਦੇ ਤੇ ਬਿਲਕੁਲ ਵੀ ਬੁਰ ਵਗੈਰਾ ਨਹੀਂ ਆਏਗੀ। ਤੇ ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਪ੍ਰਾਈਸ ਰਹੇਗਾ ਜੀ ਇਹਦਾ ਸਾਢੇ ਸਤਾਰਾਂ ਸੌ, ਸਤਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਹੈ ਵਿਦਆਊਟ ਦੁਪੱਟਾ। ਅਗਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ, ਜਿਵੇਂ ਮੈਂ ਲੈ ਰੱਖਿਆ ਜੀ ਪਸ਼ਮੀਨੇ ਦਾ ਦੁਪੱਟਾ, ਤੁਸੀਂ ਇਹ ਲਾਈਕ ਕਰਦੇ ਹੋ, ਇਹ ਦੁਪੱਟਾ ਵੀ ਲੱਗ ਜਾਏਗਾ। ਬਾਕੀ ਚੋਇਸ ਤੁਹਾਡੀ ਹੈ ਜੀ, ਤੁਸੀਂ ਕਿਹੜਾ ਦੁਪੱਟਾ ਲੈਣਾ ਚਾਹੁੰਦੇ ਹੋ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ। ਤੇ ਸਕਰੀਨਸ਼ਾਟ ਪਲੀਜ਼ ਕਲੀਅਰ ਲਿਓ। ਸਕਰੀਨਸ਼ਾਟ ਜਦੋਂ ਤੁਸੀਂ ਲੈਂਦੇ ਹੋ, ਕਈ ਵਾਰ ਥੋੜੀ ਜਿਹੀ ਸ਼ਾਈਨ ਆ ਜਾਂਦੀ ਹੈ ਤੇ ਪ੍ਰੋਪਰ ਜਿਹੜਾ ਕਲਰ ਦਾ ਨਹੀਂ ਪਤਾ ਚੱਲਦਾ। ਲਓ ਜੀ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਇਸੇ ਕਲਰ ਦੇ ਵਿੱਚ। ਕਲਰ ਬਹੁਤ ਪਿਆਰਾ, ਜੋ ਤੁਹਾਨੂੰ ਕੈਮਰੇ ਦੇ ਵਿੱਚ ਸ਼ੋ ਹੋ ਰਿਹਾ ਸੇਮ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ। ਤੇ ਜਿਹੜੀਆਂ ਸਾਡੀਆਂ ਇੰਡੀਆ ਵਾਲੀਆਂ ਭੈਣਾਂ ਨੇ, ਤੁਸੀਂ ਮੈਨੂੰ ਗੂਗਲ ਪੇ ਕਰ ਸਕਦੇ ਹੋ ਤੇ ਆਪਣਾ ਸੂਟ ਹੋਲਡ ਕਰਵਾ ਸਕਦੇ ਹੋ। ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਨੇ, ਤੁਸੀਂ ਮੈਨੂੰ ਵੈਸਟਰਨ ਯੂਨੀਅਨ ਰਾਹੀਂ ਪੇਮੈਂਟ ਕਰਕੇ ਆਪਣਾ ਸੂਟ ਹੋਲਡ ਕਰਵਾ ਸਕਦੇ ਹੋ। ਲਓ ਜੀ, ਫਸਟ ਕਲਰ ਦੇਖ ਲਓ, ਬਹੁਤ ਹੀ ਜ਼ਿਆਦਾ ਸੋਹਣਾ, ਸੈਲਫ ਪ੍ਰਿੰਟ ਦੀ ਬਾਟਮ ਰਹੇਗੀ, ਸਾਢੇ ਸਤਾਰਾਂ ਸੌ ਪ੍ਰਾਈਸ ਰਹੇਗਾ। ਤੁਹਾਨੂੰ ਇਹਨਾਂ ਚੋਂ ਜਿਹੜਾ ਵੀ ਪਸੰਦ ਆ, ਤੁਸੀਂ ਫਟਾਫਟ ਆਪਣਾ ਆਰਡਰ ਕਰੀ ਜਾਇਓ। ਲਓ ਜੀ, ਸੈਕਿੰਡ ਕਲਰ ਆ ਗਿਆ। ਸੈਕਿੰਡ ਕਲਰ ਵੀ ਬਹੁਤ ਹੀ ਪਿਆਰਾ, ਸਾਰੇ ਕਲਰ ਬਹੁਤ ਸੋਹਣੇ ਨੇ।
ਲਓ ਜੀ, ਤੁਹਾਡੇ ਲਈ ਨਵਾਂ ਸਟਾਕ ਲੈ ਕੇ ਆਏ ਹਾਂ। ਤੁਹਾਨੂੰ ਪਤਾ ਹੈ ਕਿ ਮੌਸਮ ਬਿਲਕੁਲ ਚੇਂਜ ਹੋ ਚੁੱਕਿਆ, ਕਾਫੀ ਸਰਦੀ ਆ ਚੁੱਕੀ ਹੈ, ਤਾਂ ਤੁਸੀਂ ਆਪਣੇ ਲਈ ਸੂਟ ਬਾਏ ਕਰ ਸਕਦੇ ਹੋ। ਰੰਗ ਰਸੀਆ ਬ੍ਰਾਂਡ ਰਹੇਗਾ ਜੀ। ਤੁਸੀਂ ਇਹਨੂੰ ਲੇਸਿਸ ਨਾਲ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਪਾਈਪਿੰਗ ਲਾਣਾ ਚਾਹੁੰਦੇ ਹੋ, ਇਹ ਤੁਹਾਡੀ ਚੁਆਇਸ ਰਹੇਗੀ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਪਿਸਤਾ ਜਿਹਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ ਜੀ ਕਲਰ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ। ਅਗਰ ਤੁਸੀਂ ਮੇਰੇ ਨਾਲ ਦਾ ਸਟਿਚ ਕਰਵਾਉਣਾ ਚਾਹੁੰਦੇ ਹੋ, ਜੇ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ ਹੈ, ਤੁਸੀਂ ਐਵੇਂ ਵੀ ਬਣਵਾ ਸਕਦੇ ਹੋ ਜਿਹੜਾ ਮੈਂ ਪਾਇਆ ਹੋਇਆ। ਤੁਸੀਂ ਇੰਸਟਾਗ੍ਰਾਮ ਤੇ ਇਹਦੀ ਪ੍ਰੋਪਰ ਵੀਡੀਓ ਦੇਖ ਸਕਦੇ ਹੋ, ਉੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਏਗੀ ਜਿਵੇਂ ਮੈਂ ਸਟਿਚ ਕਰਵਾਇਆ, ਤੁਸੀਂ ਐਵੇਂ ਵੀ ਕਰਵਾ ਸਕਦੇ ਹੋ। ਬਾਕੀ ਤੁਸੀਂ ਆਪਣਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਆਪਣਾ ਵੀ ਡਿਜ਼ਾਈਨ ਕਰਵਾ ਸਕਦੇ ਹੋ। ਲਓ ਜੀ, ਆ ਗਿਆ ਸੈਕੰਡ ਕਲਰ। ਇਹ ਰਹੇਗੀ ਜੀ ਬਾਟਮ, ਸੈਲਫ ਪ੍ਰਿੰਟ ਦੀ ਬਾਟਮ ਰਹੇਗੀ, ਬਹੁਤ ਹੀ ਜ਼ਿਆਦਾ ਸੋਹਣੀ। ਦੇਖੋ, ਬਿਲਕੁਲ ਵੀ ਬੁਰ ਨਹੀਂ ਆਏਗੀ, ਬਹੁਤ ਹੀ ਪਿਆਰਾ ਫੈਬਰਿਕ ਹੈ, ਪਸ਼ਮੀਨਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੂਟ, ਬਹੁਤ ਹੀ ਪਿਆਰਾ ਕਲਰ ਹੈ। ਰੰਗ ਰਸੀਆ ਬ੍ਰਾਂਡ ਰਹੇਗਾ ਜੀ। ਪ੍ਰਾਈਸ ਰਹੇਗਾ ਜੀ ਇਹਦਾ ਸਾਢੇ ਸਤਾਰਾਂ ਸੌ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਸਕਰੀਨ ਦੇ ਉੱਪਰ ਮੇਰਾ WhatsApp number show ਹੋ ਰਿਹਾ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਟਿਚ ਕਰਵਾਉਣਾ, ਤੁਸੀਂ ਬਾਟਮ ਬਣਵਾਉਣਾ ਚਾਹੁੰਦੇ ਹੋ, ਟਰਾਊਜ਼ਰ ਬਣਵਾਉਣਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਬਾਕੀ ਭੈਣਾਂ ਮੇਰੀਆਂ ਦੇ ਕਾਫੀ ਮੈਸੇਜ ਆਉਂਦੇ ਨੇ ਕਿ ਦੀਦੀ ਅਸੀਂ ਮੈਜਰਮੈਂਟ ਕਿਵੇਂ ਦਈਏ। ਤੁਸੀਂ ਮੈਨੂੰ ਆਪਣਾ ਮੈਜਰਮੈਂਟ WhatsApp ਤੇ ਭੇਜ ਸਕਦੇ ਹੋ। ਜਿਨ੍ਹਾਂ ਕੋਲ ਮੈਜਰਮੈਂਟ ਨਹੀਂ ਹੈਗਾ, ਤੁਸੀਂ ਆਪਣੀ ਸ਼ਰਟ ਰੱਖ ਕੇ ਉਹਦੇ ਤੇ ਇੰਚੀ ਟੇਪ ਲੈ ਕੇ ਉਹਨੂੰ ਮੈਜਰ ਕਰਕੇ ਮੈਨੂੰ ਦੱਸ ਸਕਦੇ ਹੋ। ਲਓ ਜੀ, ਨੈਕਸਟ ਕਲਰ ਬਹੁਤ ਹੀ ਪਿਆਰਾ ਗ੍ਰੇ ਕਲਰ ਆ ਗਿਆ। ਸਾਰੇ ਕਲਰ ਬਹੁਤ ਹੀ ਜ਼ਿਆਦਾ ਡਿਫਰੈਂਟ ਤੇ ਬਹੁਤ ਹੀ ਜ਼ਿਆਦਾ ਪਿਆਰੇ ਨੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਜੀ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈ ਜੀ। ਸਕਰੀਨ ਦੇ ਉੱਪਰ ਤੁਹਾਨੂੰ ਇਹਨਾਂ ਦਾ ਪ੍ਰਾਈਸ ਵੀ ਸ਼ੋ ਹੋ ਰਿਹਾ, ਵੈਸੇ ਮੈਂ ਜੋ ਪ੍ਰਾਈਸ ਹੈ ਉਹ ਤੁਹਾਨੂੰ ਬੋਲ ਵੀ ਰਹੀ ਹਾਂ। ਸਤਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਜੀ ਇਹਦਾ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਅਗਰ ਤੁਸੀਂ ਦੁਪੱਟਾ ਲਓਗੇ, ਦੁਪੱਟੇ ਦੇ ਪੈਸੇ ਜਿਹੜੇ ਨੇ ਉਹ ਅਲੱਗ ਲੱਗਣਗੇ, ਠੀਕ ਹੈ ਜੀ। ਦੁਪੱਟਾ ਤੁਹਾਡੀ ਚੋਇਸ ਰਹੇਗੀ, ਤੁਸੀਂ ਕਿਹੜਾ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ। ਲਓ ਜੀ, ਕਲਰ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ। ਜਿਹੜੀ ਤੁਹਾਨੂੰ ਮੈਂ ਬਾਟਮ ਦਿਖਾਈ ਹੈ, ਹਰ ਇੱਕ ਬਾਟਮ ਦੇ ਵਿੱਚ ਸੈਲਫ ਪ੍ਰਿੰਟ ਆਏਗਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰੀ ਬਾਟਮ ਹੈ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਜੀ। ਇਹਨੂੰ ਤੁਸੀਂ ਲੇਸਿਸ ਨਾਲ ਰੈਡੀ ਕਰਵਾਓ ਜਾਂ ਤੁਸੀਂ ਜਿਵੇਂ ਮੈਂ ਸਟਿਚ ਕਰਵਾਇਆ ਐਵੇਂ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਸਿੰਪਲ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਿੰਪਲ ਵੀ ਕਰਵਾ ਸਕਦੇ ਹੋ। ਲਓ ਜੀ, ਇਹਦਾ ਪ੍ਰਾਈਸ ਸੇਮ ਰਹੇਗਾ, ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਉਹਦਾ ਪ੍ਰਾਈਸ ਸੇਮ ਰਹੇਗਾ। ਇਹਦੇ ਵਿੱਚ ਆਪਣੇ ਕੋਲ ਦੋ ਤਿੰਨ ਡਿਜ਼ਾਈਨ ਆਏ ਨੇ, ਪ੍ਰਿੰਟ ਜਿਹੜੇ ਨੇ। ਪਹਿਲਾਂ ਮੈਂ ਜੋ ਖੁਦ ਵੇਅਰ ਕੀਤਾ ਇਹਦੇ ਨਾਲ ਦਾ ਤੁਹਾਨੂੰ ਦਿਖਾ ਰਹੀ ਹਾਂ। ਲਓ ਜੀ, ਆਪਾਂ ਤਿੰਨ ਤੁਹਾਨੂੰ ਦਿਖਾਤੇ ਨੇ। ਲਓ ਜੀ, ਨੈਕਸਟ ਆ ਗਿਆ ਜੀ, ਨੈਕਸਟ ਵੀ ਬਹੁਤ ਪਿਆਰਾ ਬਲੈਕ ਕਲਰ, ਸਾਡੀਆਂ ਭੈਣਾਂ ਦਾ ਫੇਵਰਟ ਕਲਰ ਹੈ। ਇਹਦੇ ਵਿੱਚ ਆਪਣੇ ਕੋਲ ਜੀ ਦੋ ਦੋ ਕਲਰ ਨੇ, ਇਹ ਵੀ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ।
ਸਾਰੇ ਪ੍ਰਿੰਟ ਬਹੁਤ ਪਿਆਰੇ ਨੇ, ਬਹੁਤ ਜ਼ਿਆਦਾ ਸੋਹਣਾ ਸੂਟ ਨੇ। ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ, ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਠੀਕ ਹੈ ਜੀ। ਤੁਸੀਂ ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਵੀ ਕਰਵਾ ਸਕਦੇ ਹੋ। ਲਓ ਜੀ, ਸਟਾਕ ਹੁਣੇ ਹੀ ਆਇਆ ਸੀ, ਆਪਾਂ ਤੁਹਾਡੇ ਸਾਹਮਣੇ ਖੋਲ ਰਹੇ ਹਾਂ। ਸਾਰੇ ਪ੍ਰਿੰਟ ਬਹੁਤ ਹੀ ਪਿਆਰੇ ਰਹਿਣ ਵਾਲੇ ਨੇ, ਬਹੁਤ ਜ਼ਿਆਦਾ ਡਿਫਰੈਂਟ। ਠੀਕ ਹੈ ਜੀ। ਲਓ ਜੀ, ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਅਗਰ ਤੁਸੀਂ ਬਾਟਮ ਤੇ ਕੋਈ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਤੁਸੀਂ ਸਿੰਪਲ ਬਾਟਮ ਨਹੀਂ ਬਣਵਾਉਣਾ ਚਾਹੁੰਦੇ, ਕੁਝ ਵਰਕ ਕਰਵਾਉਣਾ, ਉਹ ਵੀ ਹੋ ਜਾਏਗਾ। ਅਗਰ ਤੁਸੀਂ ਸੂਟ ਨੂੰ ਹੀ ਕੁਝ ਸ਼ਰਟ ਨੂੰ ਲੇਸਿਸ ਲਗਵਾ ਸਕਦੇ ਹੋ, ਜਿਵੇਂ ਮੈਂ ਸਟਿਚ ਕਰਵਾਇਆ ਐਵੇਂ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਪਲੇਨ ਪਾਈਪਿੰਗ ਲਗਵਾਉਣਾ ਚਾਹੁੰਦੇ ਹੋ, ਪਾਈਪਿੰਗ ਵੀ ਲਗਵਾ ਸਕਦੇ ਹੋ। ਲਓ ਜੀ, ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ। ਇਸ ਇਹ ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਆਏਗਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਲਓ ਜੀ, ਕਾਫੀ ਸਾਡੀਆਂ ਭੈਣਾਂ ਦਾ ਫੇਵਰਟ ਕਲਰ ਹੈ ਬਲੈਕ ਕਲਰ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ, ਤੁਸੀਂ ਦੋ ਸੂਟ ਆਪਣੇ ਲਈ ਬਾਏ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਪ੍ਰਾਈਸ ਇਹਦਾ ਵੀ ਸੇਮ ਹੀ ਰਹੇਗਾ ਜੀ, ਸਾਢੇ ਸਤਾਰਾਂ ਸੌ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਦਿਓ ਤੇ ਨਾਲ ਦੀ ਨਾਲ ਆਪਣੀ ਬੁਕਿੰਗ ਕਰੀ ਜਾਇਓ। ਜਿਹੜੀਆਂ ਭੈਣਾਂ ਦਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ ਲਾਈਟ ਜਿਹਾ ਕਲਰ, ਬਹੁਤ ਪਿਆਰਾ। ਲਾਈਟ ਡਾਰਕ ਦਾ ਕੰਬੀਨੇਸ਼ਨ ਆ, ਬਹੁਤ ਜ਼ਿਆਦਾ ਲਾਈਟ ਨਹੀਂ, ਬਹੁਤ ਹੀ ਪਿਆਰੇ ਕਲਰ ਨੇ ਜੀ। ਸਾਰੇ ਕਲਰ ਡਿਫਰੈਂਟ ਨੇ, ਸੈਲਫ ਪ੍ਰਿੰਟ ਵੀ ਕੁਝ ਤਿੰਨ ਤਿੰਨ ਚਾਰ ਚਾਰ ਪ੍ਰਿੰਟ ਸੇਮ ਨੇ, ਕਲਰ ਵੀ ਅਲੱਗ-ਅਲੱਗ ਨੇ ਜੀ ਸਭ ਦੇ। ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਲੱਗ ਰਿਹਾ ਕਲਰ। ਕਰੀਮੀ ਜੀ ਸ਼ੇਡ ਹੈ, ਸਕਿਨ ਜੀ ਕਲਰ ਹੈ, ਜਿਵੇਂ ਸਾਡੀਆਂ ਭੈਣਾਂ ਕਹਿੰਦੀਆਂ ਸਾਨੂੰ ਸਕਿਨ ਕਲਰ ਚਾਹੀਦਾ, ਆਫ ਵਾਈਟ ਚਾਹੀਦਾ। ਲਓ ਜੀ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਆ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ ਕਲਰ। ਫੈਬਰਿਕ ਚੈੱਕ ਕਰੋ ਜੀ, ਫੈਬਰਿਕ ਬਿਲਕੁਲ ਲਾਈਟ weight ਹੈ, ਪਸ਼ਮੀਨੇ ਦਾ ਫੈਬਰਿਕ ਹੈ। ਅਗਰ ਤੁਸੀਂ ਇਹਨੂੰ ਲਾਈਨਿੰਗ ਨਾਲ ਬਣਵਾਉਣਾ ਚਾਹੁੰਦੇ ਹੋ, ਲਾਈਨਿੰਗ ਲਗਵਾ ਸਕਦੇ ਹੋ, ਬਾਕੀ ਤੁਹਾਡੀ ਚੋਇਸ ਰਹੇਗੀ ਜੀ। ਜੇ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਵਾਉਣਾ, ਤੁਸੀਂ ਵਿਦਆਊਟ ਲਾਈਨਿੰਗ ਵੀ ਬਣਵਾ ਸਕਦੇ ਹੋ। ਜਿਹੜਾ ਮੈਂ ਵੇਅਰ ਕੀਤਾ ਹੋਇਆ ਜੀ ਵਿਦਆਊਟ ਲਾਈਨਿੰਗ ਬਣਾਇਆ, ਤੁਸੀਂ ਵਿਦਆਊਟ ਲਾਈਨਿੰਗ ਵੀ ਬਣਵਾ ਸਕਦੇ ਹੋ ਜੀ। ਬਹੁਤ ਹੀ ਪਿਆਰਾ ਕਲਰ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਲਾਈਟ ਨਾਲ ਬਾਟਮ ਰਹੇਗੀ, ਸ਼ਰਟ ਦਾ ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਆ ਗਿਆ, ਬਹੁਤ ਹੀ ਪਿਆਰਾ ਲੱਗ ਰਿਹਾ ਜੀ। ਇਸ ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਮਿਲੇਗਾ ਜੀ ਤੁਹਾਨੂੰ। ਪ੍ਰਾਈਸ ਇਹਦਾ ਵੀ ਸੇਮ ਹੀ ਰਹੇਗਾ, ਕਿਉਂਕਿ ਮੈਂ ਪ੍ਰਾਈਸ ਹਰ ਵਾਰ ਮੈਂਸ਼ਨ ਤਾਂ ਕਰਦੀ ਹਾਂ, ਭੈਣਾਂ ਜਦੋਂ ਵੀਡੀਓ ਸਕਿਪ ਕਰਕੇ ਦੇਖਦੀਆਂ ਫਿਰ ਉਹਨਾਂ ਨੂੰ ਪ੍ਰੋਪਰ ਜਿਹੜਾ ਪ੍ਰਾਈਸ ਦਾ ਨਹੀਂ ਪਤਾ ਚੱਲਦਾ। ਬਾਕੀ ਮੈਂ ਉੱਪਰ ਸਕਰੀਨ ਦੇ ਉੱਪਰ ਵੀ ਸ਼ੋਅ ਕਰ ਦਾਂਗੀ ਜੀ ਪ੍ਰਾਈਸ। ਲਓ ਜੀ, ਇਹ ਸਾਡੀਆਂ ਆਂਟੀਆਂ ਮੰਮੀਆਂ ਵਾਸਤੇ ਵੀ ਬਹੁਤ ਪਿਆਰੇ ਜੀ ਸਰਦਾਰੀ ਜਿਹੇ ਸੂਟ ਨੇ। ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਕਲਰ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹ ਇਸੇ ਪ੍ਰਿੰਟ ਦੇ ਵਿੱਚ ਹੈ, ਤਿੰਨ ਪ੍ਰਿੰਟ ਮੈਂ ਤੁਹਾਨੂੰ ਸੇਮ ਦਿਖਾਏ ਨੇ, ਇਹ ਸੇਮ ਪ੍ਰਿੰਟ ਹੈ ਜੀ।
ਲਓ ਜੀ, ਥੋੜਾ ਜਿਹਾ ਟਾਈਮ ਤੁਹਾਨੂੰ ਵੇਟ ਕਰਨਾ ਪੈ ਰਿਹਾ। ਤੁਹਾਨੂੰ ਪਤਾ ਹੁਣੇ ਸਾਡਾ ਸਟਾਕ ਆਇਆ ਸੀ ਤੇ ਨਾਲ ਦੀ ਨਾਲ ਅਸੀਂ ਤੁਹਾਡੇ ਲਈ ਵੀਡੀਓ ਸ਼ੇਅਰ ਕਰ ਰਹੇ ਹਾਂ। ਹੁਣ ਤੁਹਾਨੂੰ ਡੇਲੀ ਵੀਡੀਓ ਮਿਲਿਆ ਕਰਨੀ ਹੈ। ਚੱਲ ਪਹਿਲਾਂ ਕਾਫੀ ਅਸੀਂ ਬਿਜ਼ੀ ਚੱਲ ਰਹੇ ਸੀ, ਤੁਹਾਨੂੰ ਪਤਾ ਹੀ ਸੀ, ਤੇ ਮੈਨੂੰ ਬੜੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ, ਦੀਦੀ ਵੀਡੀਓ ਕਿਉਂ ਨਹੀਂ ਆ ਰਹੀਆਂ? ਤੇ ਜਿਹੜੇ ਸਾਡੇ ਵਲੌਗ ਦੇਖਦੇ ਉਹਨਾਂ ਨੂੰ ਪਤਾ ਕਿ ਸਾਡੇ ਇੱਧਰ ਕੰਮ ਚੱਲ ਰਿਹਾ ਸੀ, ਤੇ ਹੁਣ ਆਪਾਂ ਫ੍ਰੀ ਹਾਂ ਜੀ, ਤੁਹਾਡੇ ਲਈ ਡੇਲੀ ਡੇਲੀ ਨਵੇਂ ਸੂਟ ਲੈ ਕੇ ਆਵਾਂਗੇ। ਲਓ ਜੀ, ਪ੍ਰਿੰਟ ਇਹ ਵੀ ਬਹੁਤ ਪਿਆਰਾ ਹੈ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜੀ, ਬਹੁਤ ਪਿਆਰਾ ਕਲਰ ਲੱਗ ਰਿਹਾ। ਲਓ ਜੀ, ਬ੍ਰਾਂਡ ਆਪਾਂ ਤੁਹਾਨੂੰ ਦੱਸਤਾ ਜੀ, ਰੰਗ ਰਸੀਆ ਬ੍ਰਾਂਡ ਰਹੇਗਾ। ਕੋਈ ਇਹਦੇ ਤੇ ਜਿਵੇਂ ਭੈਣਾਂ ਦੀ ਆਪਣੀ ਕਾਫੀ ਮੈਸੇਜ ਹੁੰਦੇ ਨੇ, ਦੀਦੀ ਬੁਰ ਨਾ ਆਵੇ, ਜਿਵੇਂ ਪਸ਼ਮੀਨੇ ਦਾ ਫੈਬਰਿਕ ਹੈ। ਨਹੀਂ ਜੀ, ਬਿਲਕੁਲ ਵੀ ਬੁਰ ਨਹੀਂ ਆਏਗੀ। ਜਿਹੜੀਆਂ ਭੈਣਾਂ ਕੋਲ ਸਾਡੇ ਸੂਟ ਗਏ ਹੋਏ ਉਹਨਾਂ ਨੂੰ ਪਤਾ ਕਿ ਸਾਡਾ ਫੈਬਰਿਕ ਤੁਹਾਨੂੰ ਮਿਲੇਗਾ ਬਹੁਤ ਹੀ ਜ਼ਿਆਦਾ ਬੈਸਟ। ਕਲਰ ਚੈੱਕ ਕਰੋ ਜੀ, ਬਹੁਤ ਲਾਈਟ ਵੇਟ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਇਹ ਰਹੇਗੀ ਜੀ ਨਾਲ ਬਾਟਮ, ਢਾਈ ਢਾਈ ਮੀਟਰ ਦੀ ਕੱਟ ਰਹੇਗੀ, ਕਾਫੀ ਖੁੱਲਾ ਡੁੱਲਾ ਸੂਟ ਬਣੇਗਾ ਤੁਹਾਡਾ। ਤੁਹਾਨੂੰ ਪਤਾ ਹੀ ਕਿ ਜਿਹੜੀ ਅੱਜ ਕੱਲ੍ਹ ਬਾਟਮ ਆਪਾਂ ਸਟ੍ਰੇਟ ਪਾਉਣ ਲੱਗ ਪਏ ਆ, ਤੇ ਅਗਰ ਤੁਸੀਂ ਇਹਨੂੰ ਕੁੰਦਿਆਂ ਵਾਲੀ ਬਣਵਾਉਣਾ ਚਾਹੁੰਦੇ ਹੋ, ਕੁੰਦਿਆਂ ਵਾਲੀ ਬਣ ਜਾਏਗੀ। ਅਗਰ ਤੁਸੀਂ ਸਟ੍ਰੇਟ ਬਣਵਾਉਣਾ ਚਾਹੁੰਦੇ ਹੋ, ਸਟ੍ਰੇਟ ਵੀ ਇਹ ਰੈਡੀ ਹੋ ਜਾਏਗੀ। ਠੀਕ ਹੈ ਜੀ। ਲਓ ਜੀ, ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਲੱਗ ਰਿਹਾ ਜੀ ਕਲਰ ਦੇਖੋ। ਅਗਰ ਤੁਸੀਂ ਸਟਿਚ ਕਰਵਾਉਣਾ ਹੈ ਤਾਂ ਸਾਨੂੰ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਸਾਨੂੰ ਮੈਸੇਜ ਕਰਕੇ ਦੱਸ ਦਿਓ। ਅਗਰ ਤੁਸੀਂ ਵਿਦਆਊਟ ਸਟਿਚਿੰਗ ਬਾਏ ਕਰਨਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ। ਸਟਿਚਿੰਗ ਨੂੰ ਦੇਖੋ ਟਾਈਮ ਲੱਗੇਗਾ। ਅਗਰ ਤੁਸੀਂ ਮੇਰੇ ਕੋਲ ਇੱਕ ਸੂਟ ਕਹਿ ਰਹੇ ਹੋ ਇੱਕ ਸੂਟ ਸਟਿਚ ਕਰ ਦਿਓ, ਦੇਖੋ ਇੱਕ ਸੂਟ ਸਟਿਚ ਨਹੀਂ ਹੋਏਗਾ। ਤੁਸੀਂ ਮੈਨੂੰ ਚਾਰ ਪੰਜ ਦਾ ਆਰਡਰ ਦਿਓਗੇ ਤਾਂ ਚਾਰ ਪੰਜ ਸੂਟ ਸਟਿਚ ਜਲਦੀ ਹੋ ਜਾਣਗੇ, ਇੱਕ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਲਓ ਚੈੱਕ ਕਰ ਲਓ ਜੀ, ਕਲਰ ਪ੍ਰਿੰਟ ਬਹੁਤ ਹੀ ਪਿਆਰਾ। ਇਹ ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਆਏਗਾ ਜੀ। ਤੁਹਾਨੂੰ ਮੈਂ ਜਿੰਨੀਆਂ ਬਾਟਮ ਦਿਖਾਈਆਂ ਨੇ ਸਭ ਦੇ ਵਿੱਚ ਸੈਲਫ ਪ੍ਰਿੰਟ ਹੈ ਜੀ, ਦੇਖੋ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਜਾਓ। ਲਓ ਜੀ, ਇਹਦੇ ਵਿੱਚ ਹੀ ਆਪਣੇ ਨਾ ਤਿੰਨ ਡਿਜ਼ਾਈਨ ਹੋਰ ਆਏ ਨੇ, ਉਹ ਵੀ ਤੁਹਾਨੂੰ ਆਪਾਂ ਸ਼ੋਅ ਕਰਵਾ ਦਿੰਦੇ ਹਾਂ। ਬਸ ਨਾਲ ਦੀ ਨਾਲ ਆਪਾਂ ਗੱਡੀ 'ਚੋਂ ਸਟਾਕ ਕੱਢਿਆ ਤਾਂ ਨਾਲ ਦੀ ਨਾਲ ਵੀਡੀਓ ਸ਼ੇਅਰ ਕਰਤੀ ਆਪਾਂ ਨੇ ਤੁਹਾਡੇ ਨਾਲ, ਕਿ ਸਾਡੀਆਂ ਭੈਣਾਂ ਨੇ ਬਹੁਤ ਵੇਟ ਕਰ ਲਿਆ, ਹੁਣ ਵੇਟ ਨਾ ਕਰਨਾ ਪਏ। ਲਓ ਜੀ, ਇਹ ਨੈਕਸਟ ਡਿਜ਼ਾਈਨ ਆ ਗਿਆ। ਤਿੰਨ ਡਿਜ਼ਾਈਨ ਮੈਂ ਤੁਹਾਨੂੰ ਅਲੱਗ ਦਿਖਾਏ ਨੇ, ਤਿੰਨ ਅਲੱਗ ਦਿਖਾਏ ਨੇ, ਤਿੰਨ ਹੀ ਅਲੱਗ ਨੇ ਜੀ, ਸਾਰੇ ਡਿਫਰੈਂਟ ਡਿਫਰੈਂਟ ਜਿਹੜੇ ਪ੍ਰਿੰਟ ਨੇ ਜੀ। ਕਲਰ ਬਹੁਤ ਪਿਆਰਾ, ਬਹੁਤ ਹੀ ਪਿਆਰੀ ਸ਼ੇਡ ਹੈ ਜੀ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਪ੍ਰੋਪਰ ਜੀ ਇਹ ਨਹੀਂ ਹੈਗਾ ਕਿ ਉੱਪਰ ਵਰਕ ਉਹਦੇ ਉੱਪਰ ਹੀ ਲਿਖਿਆ ਹੋਇਆ ਜੀ ਰੰਗ ਰਸੀਆ ਬ੍ਰਾਂਡ। ਪ੍ਰੋਪਰ ਤੁਹਾਨੂੰ ਸਟੈਂਪ ਮਿਲੇਗੀ ਜੀ, ਸਟੈਂਪ ਦੇ ਉੱਪਰ ਵੀ ਦੇਖ ਸਕਦੇ ਹੋ ਤੁਸੀਂ, ਸਟੈਂਪ ਲੱਗੀ ਹੋਈ ਹੈ, ਰੰਗ ਰਸੀਆ ਬ੍ਰਾਂਡ ਰਹੇਗਾ। ਔਰ ਬਹੁਤ ਹੀ ਸੋਹਣਾ ਫੈਬਰਿਕ ਹੈ, ਬਹੁਤ ਹੀ ਪਿਆਰਾ ਫੈਬਰਿਕ ਹੈ। ਇਹਦੇ ਨਾਲ ਤੁਸੀਂ ਦੁਪੱਟਾ ਪਸ਼ਮੀਨੇ ਦਾ ਲੈਣਾ ਸਾਨੂੰ ਦੱਸ ਸਕਦੇ ਹੋ, ਤੁਸੀਂ ਪਿਓਰ ਸ਼ਿਫੋਨ ਦਾ ਲੈਣਾ ਇਹ ਵੀ ਸਾਨੂੰ ਦੱਸ ਸਕਦੇ ਹੋ। ਦੁਪੱਟਾ ਚੁਆਇਸ ਤੁਹਾਡੀ ਰਹੇਗੀ ਔਰ ਦੁਪੱਟੇ ਦੇ ਜੋ ਪੇਮੈਂਟ ਹੈ ਉਹ ਅਲੱਗ ਰਹੇਗੀ। ਸਿਰਫ ਇਹ ਤੁਹਾਨੂੰ ਮੈਂ ਇਕੱਲੇ ਸੂਟ ਦਾ ਪ੍ਰਾਈਸ ਦੱਸ ਰਹੀ ਹਾਂ ਜੀ, ਸਾਢੇ ਸਤਾਰਾਂ ਸੌ ਇਕੱਲੇ ਸੂਟ ਦਾ ਪ੍ਰਾਈਸ ਹੈ।
ਚਲੋ ਜੀ, ਇਹਦੀ ਬਾਟਮ ਆ ਗਈ ਜੀ ਕੁਝ ਡਿਫਰੈਂਟ, ਥੋੜੀ ਡਾਟ ਵਾਲੀ। ਜੇ ਪਹਿਲਾਂ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਸੈਲਫ, ਇਹਦੇ ਵਿੱਚ ਵੀ ਹੈਗਾ, ਪਰ ਇਹਦੇ ਵਿੱਚ ਥੋੜੇ ਡਾਟ ਆ ਗਏ। ਬਹੁਤ ਹੀ ਪਿਆਰੀ ਲੱਗ ਰਹੀ ਹੈ ਜੀ ਬਾਟਮ। ਤੁਸੀਂ ਟਰਾਊਜ਼ਰ ਬਣਵਾ ਸਕਦੇ ਹੋ, ਤੁਸੀਂ ਬਾਟਮ ਬਣਾ ਸਕਦੇ ਹੋ, ਤੁਹਾਡੀ ਚੁਆਇਸ ਹੈ ਜੀ। ਕਲਰ ਕੈਮਰੇ ਦੇ ਵਿੱਚ ਤੁਹਾਨੂੰ ਸੇਮ ਸ਼ੋ ਹੋ ਰਿਹਾ, ਕਲਰ ਦੇ ਵਿੱਚ ਕੋਈ ਡਿਫਰੈਂਟ ਨਹੀਂ। ਹਲਕੀ ਸ਼ਾਈਨ ਜ਼ਰੂਰ ਆਉਂਦੀ ਹੈ, ਲੇਕਿਨ ਕਲਰ ਸੇਮ ਹੁੰਦਾ ਜੀ। ਲੋ ਜੀ, ਚੈੱਕ ਕਰੋ ਜੀ, ਕਲਰ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਬਹੁਤ ਹੀ ਪਿਆਰਾ। ਸਾਰੇ ਪ੍ਰਿੰਟ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ, ਤਿੰਨ ਤਿੰਨ ਪ੍ਰਿੰਟ, ਤਿੰਨੇ ਡਿਫਰੈਂਟ ਨੇ ਜੀ। ਬਹੁਤ ਸੋਹਣੇ ਕਲਰ ਨੇ, ਬਹੁਤ ਹੀ ਪਿਆਰੇ ਪ੍ਰਿੰਟ ਨੇ। ਪ੍ਰਾਈਸ ਇਹਨਾਂ ਦਾ ਸਾਰਿਆਂ ਦਾ ਸੇਮ ਹੀ ਰਹੇਗਾ ਜੀ, ਸਾਢੇ ਸਤਾਰਾਂ ਸੌ, ਸਤਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਹੈ। ਲੋ ਜੀ, ਤੁਹਾਨੂੰ ਨੈਕਸਟ ਦਿਖਾਉਂਦੇ ਹਾਂ, ਬਹੁਤ ਹੀ ਪਿਆਰਾ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਕਾਫੀ ਭੈਣਾਂ ਦੇ ਮੈਨੂੰ ਕਮੈਂਟ ਆਉਂਦੇ ਨੇ ਕਿ ਦੀਦੀ ਆਪਾਂ ਨੇ ਜਿਹੜਾ ਆਪਣਾ ਸੂਟ ਹੈ ਕਿਵੇਂ ਆਰਡਰ ਕਰਨਾ। ਤੇ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਿੰਦੀ ਹਾਂ ਸਾਰੀਆਂ ਭੈਣਾਂ ਨੂੰ ਕਿ ਸਕਰੀਨ ਦੇ ਉੱਪਰ ਮੇਰਾ WhatsApp number show ਹੋ ਰਿਹਾ ਹਨਾ, ਤੁਸੀਂ ਮੇਰਾ ਨੰਬਰ ਸੇਵ ਕਰ ਲਓ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਸੇਵ ਕਰਨ ਦੀ ਲੋੜ ਨਹੀਂ ਹੁੰਦੀ, ਕਈ ਵਾਰ ਐਂ ਸ਼ੋ ਹੋ ਜਾਂਦਾ WhatsApp। ਤੁਸੀਂ WhatsApp ਤੇ ਮੈਨੂੰ ਮੈਸੇਜ ਕਰ ਸਕਦੇ ਹੋ, ਕੋਈ ਵੀ ਸੂਟ ਪਸੰਦ ਆ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਤੁਹਾਨੂੰ ਇਹਨਾਂ ਚੋਂ ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਪ੍ਰਾਈਸ ਮੈਂ ਮੈਂਸ਼ਨ ਕੀਤੇ ਹੁੰਦੇ ਨੇ, ਤਾਂ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਤੇ ਕੁਝ ਭੈਣਾਂ ਦੇ ਕਮੈਂਟ ਇਹ ਹੁੰਦੇ ਨੇ ਕਿ ਦੀਦੀ ਆਪਾਂ ਪੇਮੈਂਟ ਕਿਵੇਂ ਕਰਨੀ ਹੈ, ਤੇ ਮੈਂ ਇਹ ਵੀ ਸਟਾਰਟਿੰਗ 'ਚ ਦੱਸਦੀ ਹੁੰਦੀ ਹਾਂ, ਪੇਮੈਂਟ ਤੁਸੀਂ ਅਗਰ ਇੰਡੀਆ ਤੋਂ ਮੈਨੂੰ ਗੂਗਲ ਪੇ ਕਰ ਸਕਦੇ ਹੋ, ਅਗਰ ਤੁਸੀਂ ਫੋਰਨ ਤੋਂ ਤਾਂ ਤੁਸੀਂ ਮੈਨੂੰ ਵੈਸਟਰਨ ਯੂਨੀਅਨ ਰਾਹੀਂ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਮੈਨੂੰ ਡਾਇਰੈਕਟ ਅਕਾਊਂਟ ਦੇ ਵਿੱਚ ਵੀ ਕਰ ਸਕਦੇ ਹੋ। ਚਲੋ ਜੀ, ਇਹ ਆ ਗਿਆ ਜੀ ਅਗਲਾ ਕਲਰ, ਬਹੁਤ ਪਿਆਰਾ। ਪ੍ਰਿੰਟ ਸੇਮ ਰਹੇਗਾ ਜੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਜਸਟ ਕਲਰ ਚੇਂਜ ਆ ਗਿਆ ਜੀ। ਸਾਰੇ ਕਲਰ ਬਹੁਤ ਹੀ ਪਿਆਰੇ ਨੇ, ਸਰਦਾਰੀ ਸੂਟ ਨੇ ਜੀ, ਕਾਫੀ ਪਿਆਰੇ ਨੇ। ਲਓ ਜੀ, ਇਹ ਮੌਸਮ ਦੇ ਵਿੱਚ ਤੁਹਾਨੂੰ ਪਤਾ ਹੈ ਐਵੇਂ ਦਾ ਫੈਬਰਿਕ ਜਿਹੜਾ ਬਹੁਤ ਹੀ ਪਿਆਰਾ ਲੱਗਦਾ। ਚੈੱਕ ਕਰੋ ਜੀ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ। ਪ੍ਰਾਈਸ ਇਹਦਾ ਵੀ ਸੇਮ ਹੀ ਰਹੇਗਾ ਜੀ, ਸਾਢੇ ਸਤਾਰਾਂ ਸੌ। ਬਾਕੀ ਮੈਂ ਸਕਰੀਨ ਦੇ ਉੱਪਰ ਵੀ ਜਿਹੜੇ ਪ੍ਰਾਈਸ ਨੇ ਉਹ ਸ਼ੋਅ ਕਰ ਦਾਂਗੀ, ਠੀਕ ਹੈ ਜੀ। ਲਓ ਜੀ, ਇਹ ਆ ਗਈ ਜੀ ਨਾਲ ਬਾਟਮ, ਬਹੁਤ ਹੀ ਪਿਆਰੀ ਬਾਟਮ ਹੈ। ਅਗਰ ਤੁਸੀਂ ਟਰਾਊਜ਼ਰ ਬਣਵਾਉਣਾ ਤੁਸੀਂ ਟਰਾਊਜ਼ਰ ਬਣਵਾ ਸਕਦੇ ਹੋ, ਅਗਰ ਤੁਸੀਂ ਸਟ੍ਰੇਟ ਬਾਟਮ ਬਣਵਾਉਣਾ ਚਾਹੁੰਦੇ ਹੋ ਸਟ੍ਰੇਟ ਬਾਟਮ ਵੀ ਬਣਵਾ ਸਕਦੇ ਹੋ। ਸ਼ਰਟ ਨੂੰ ਤੁਸੀਂ ਕਿਸ ਤਰ੍ਹਾਂ ਡਿਜ਼ਾਈਨ ਕਰਨਾ, ਤੁਸੀਂ ਅਗਰ ਸਾਡੇ ਕੋਲ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਡਿਜ਼ਾਈਨ ਹੈਗਾ ਤੁਸੀਂ ਮੈਨੂੰ ਦੱਸ ਸਕਦੇ ਹੋ, ਜੇ ਤੁਸੀਂ ਮੇਰੇ ਕੋਲ ਸਟਿਚ ਕਰਵਾ ਰਹੇ ਹੋ। ਜੇ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਲਓ ਜੀ, ਕਲਰ ਚੈੱਕ ਕਰ ਲਓ ਜੀ, ਬਹੁਤ ਪਿਆਰਾ ਕਲਰ। ਔਰ ਫੈਬਰਿਕ ਮੈਂ ਤੁਹਾਨੂੰ ਚੈੱਕ ਕਰਵਾਉਣਾ, ਬਿਲਕੁਲ ਲਾਈਟ weight pashmina fabric ਹੈ, ਬਹੁਤ ਹੀ ਜ਼ਿਆਦਾ ਸੋਹਣਾ, ਕੋਈ ਇਹਦੇ ਤੇ ਬੁਰ ਨਹੀਂ ਆਏਗੀ ਜੀ, ਬਹੁਤ ਸੋਹਣਾ ਫੈਬਰਿਕ ਹੈ ਜੀ ਇਹ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇਈ ਜਾਇਓ, ਕਿਉਂਕਿ ਸਟਾਕ ਜਿਹੜਾ ਨਾ ਫਟਾਫਟ ਆਉਂਦਾ ਤੇ ਫਟਾਫਟ ਨਾਲ ਦੀ ਨਾਲ ਸੇਲ ਹੋ ਜਾਂਦਾ। ਫਿਰ ਸਾਡੀਆਂ ਭੈਣਾਂ ਰਹਿ ਜਾਂਦੀਆਂ ਨੇ, ਫਿਰ ਮੈਨੂੰ ਮੈਸੇਜ ਕਰਦੀਆਂ ਦੀਦੀ ਅਸੀਂ ਉਹ ਸੂਟ ਲੈਣਾ ਸੀ, ਤੇ ਇੰਨੇ ਨੂੰ ਉਹ ਸੂਟ ਨਿਕਲ ਜਾਂਦਾ। ਲਓ ਜੀ, ਨੈਕਸਟ ਕਲਰ ਆ ਗਿਆ, ਨੈਕਸਟ ਕਲਰ ਵੀ ਬਹੁਤ ਪਿਆਰਾ। ਸਾਰੇ ਕਲਰ ਬਹੁਤ ਹੀ ਪਿਆਰੇ ਨੇ, ਡਿਫਰੈਂਟ ਜਿਹੇ ਕਲਰ ਨੇ। ਅਸੀਂ ਤੁਹਾਡੇ ਲਈ ਨਾ ਕਹਿੰਦੇ ਹੁੰਦੇ ਤਾਜ਼ੇ ਤਾਜ਼ੇ ਸੂਟ ਲੈ ਕੇ ਆਏ ਜੀ, ਹੁਣੇ ਸਾਡਾ ਸਟਾਕ ਆਇਆ ਤੇ ਹੁਣੇ ਹੀ ਆਪਾਂ ਤੁਹਾਡੇ ਲਈ ਵੀਡੀਓ ਸ਼ੇਅਰ ਕਰਤੀ ਹੈ। ਫਟਾਫਟ ਆਪਣਾ ਆਰਡਰ ਦੇਈ ਜਾਇਓ, ਜਿੰਨੀ ਫਾਸਟ ਮੈਂ ਵੀਡੀਓ ਤੁਹਾਡੇ ਲਈ ਬਣਾਈ ਉਨੀ ਫਾਸਟ ਤੁਸੀਂ ਆਰਡਰ ਦੇਣਾ।
ਲਓ ਜੀ, ਨੈਕਸਟ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ ਜੀ। ਜਿਹੜੀ ਭੈਣ ਸਾਡੀ ਪਸ਼ਮੀਨੇ ਦਾ ਦੁਪੱਟਾ ਬਾਈ ਕਰਨਾ ਚਾਹੁੰਦੇ ਨੇ, ਉਹ ਸਾਨੂੰ ਦੱਸ ਦਿਓ, ਠੀਕ ਹੈ ਜੀ। ਦੁਪੱਟਾ ਤੁਹਾਡਾ ਰੈਡੀ ਹੋ ਜਾਏਗਾ। ਤੁਸੀਂ ਸਿੰਗਲ ਡਾਈ ਕਰਨਾ, ਤੁਸੀਂ ਡਬਲ ਡਾਈ ਕਰਨਾ, ਇਹ ਵੀ ਸਾਨੂੰ ਮੈਸੇਜ ਕਰਕੇ ਦੱਸਿਓ, ਠੀਕ ਹੈ ਜੀ। ਜਿਵੇਂ ਦਾ ਤੁਸੀਂ ਸਟਿਚ ਕਰਵਾਉਣਾ, ਤੁਸੀਂ ਉਵੇਂ ਦਾ ਸਟਿਚ ਵੀ ਕਰਵਾ ਸਕਦੇ ਹੋ। ਜੇ ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਸੂਟ ਹੋਲਡ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਦੇ ਪਤਾ ਤੁਹਾਨੂੰ ਸਟਿਚ ਹੋ ਰਹੇ ਨੇ ਸੂਟ, ਤੁਸੀਂ ਆਪਣੇ ਲਈ ਹੋਲਡ ਕਰਵਾ ਕੇ, ਸਟਿਚ ਕਰਵਾ ਕੇ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਪਿਆਰਾ ਕਲਰ ਹੈ। ਇਹ ਰਹੇਗੀ ਨਾਲ ਬਾਟਮ, ਬਹੁਤ ਹੀ ਜ਼ਿਆਦਾ ਡਿਫਰੈਂਟ। ਇਹ ਮੈਂ ਬਾਰ-ਬਾਰ ਮੈਂਸ਼ਨ ਤਾਂ ਕਰਦੀ ਹੁੰਦੀ ਹਾਂ, ਕੁਝ ਭੈਣਾਂ ਸਾਡੀਆਂ ਵੀਡੀਓ ਜਦੋਂ ਸਕਿਪ ਕਰਕੇ ਦੇਖ ਲੈਂਦੀਆਂ, ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਪ੍ਰੋਪਰ ਕਿ ਬਾਟਮ ਕਿਹੜੀ ਹੈ ਤੇ ਸ਼ਰਟ ਕਿਹੜੀ ਹੈ, ਫਿਰ ਮੈਨੂੰ ਮੈਸੇਜ ਕਰਦੀਆਂ ਨੇ। ਤੇ ਇਸ ਵਿੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਜੀ, ਇਹ ਵਿਦਆਊਟ ਲਾਈਨਿੰਗ ਵੀ ਸੂਟ ਬਣ ਜਾਣਗੇ। ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਕਿ ਨਹੀਂ ਚਾਹੁੰਦੇ, ਠੀਕ ਹੈ ਜੀ। ਲਓ ਜੀ, ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।